ਹਾਲ ਹੀ ਵਿੱਚ THAILAND ਚ UW SFF ਵੱਲੋਂ ਕਰਵਾਈ ਗਈ ਬਾਡੀ ਬਿਲਡਿੰਗ ਦੀ ਮੁਕਾਬਲੇਬਾਜ਼ੀ ਚ ਹੁਸ਼ਿਆਰਪੁਰ ਦੇ ਦੋਨੋਂ ਚਵੰਨਾਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਹੋਇਆਂ ਸੋਨੇ ਦੇ ਮੈਡਲ ਜਿੱਤ ਕੇ ਹੁਸ਼ਿਆਰਪੁਰ ਅਤੇ ਪੰਜਾਬ ਦਾ ਨਾਮ ਦੁਨੀਆ ਭਰ ਚ ਰੋਸ਼ਨ ਕੀਤਾ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਆ ਨੋਚਵਾਨ ਤਜਿੰਦਰ ਸਿੰਘ ਅਤੇ ਹਿਮੰਸ਼ੂ ਤਕਿਆਰ ਨੇ ਦੱਸਿਆ ਕਿ ਇਸ ਮੁਕਾਬਲੇਬਾਜ਼ੀ ਚ ਦੁਨੀਆ ਭਰ ਦੇ 15 ਦੇਸ਼ਾਂ ਤੋਂ ਆਈ ਨੋਚਵਾਨਾਂ ਨੇ ਭਾਗ ਲਿਆ ਸੀ ਤੇ ਇਸ ਮੁਕਾਬਲੇ ਵਿੱਚ ਸਾਡੇ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਹੋਇਆਂ ਗੋਲਡ ਮੈਡਲ ਜਿੱਤੇ ਗਏ ਨੇ ਉਹਨਾਂ ਕਿਹਾ ਕਿ ਅੱਜ ਸਾਨੂੰ ਆਪਣੇ ਆਪ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਵੀ ਆਪਣੇ ਜ਼ਿਲ੍ਹੇ ਅਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਵਰਲਡ ਪੱਧਰ ਦੇ ਮੁਕਾਬਲਿਆਂ 'ਚ ਭਾਗ ਲੈ ਕੇ ਹੁਸ਼ਿਆਰਪੁਰ ਦਾ ਨਾਮ ਹੋਰ ਵੀ ਬੁਲੰਦੀਆਂ ਤੱਕ ਲੈ ਕੇ ਜਾਣਗੇ ਨੌਜਵਾਨਾਂ ਨੇ ਦੱਸਿਆ ਕਿ ਇਸ ਮੁਕਾਮ ਤੱਕ ਪਹੁੰਚਣ ਲਈ ਉਹਨਾਂ ਵੱਲੋਂ ਖੋਦੀ ਆਪਣੇ ਵੱਲੋਂ ਪੈਸੇ ਖਰਚ ਕਰਕੇ THAILAND ਅੱਗੇ ਸਨ ਤੇ ਇਸ ਮੁਕਾਬਲੇ ਲਈ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕੋਈ ਮਦਦ ਇੰਨੀ ਕੀਤੀ ਗਈ ਹੈ ਇਸਮੋ ਕਿ ਉਹਨਾਂ ਹਰਲਨ ਨੋਚੁਵੰਦਨ ਨੂੰ ਅਪੀਲ ਕੀਤੀ ਹੈ ਕਿ ਉਹ ਨਸ਼ੀਆਂ ਜਹੀਆਂ ਮਾੜੀਆਂ ਆਦਤਾਂ ਤੋਂ ਦੂਰ ਰਹਿਣ ਤੇ ਆਪਣੀ ਸਿਹਤ ਵੱਲ ਧਿਆਨ ਦੇਣ ਤੇ ਇੱਕ ਚੰਗੀ ਅਤੇ ਤੰਦਰੁਸਤ ਜ਼ਿੰਦਗੀ ਬਤੀਤ ਕਰਨ ਹੁਸ਼ਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਪਤ ਦੀ ਰਿਪੋਰਟ ਸਾਡਾ ਤੁਹਾਡਾ ਤੇਜਿੰਦਰ ਸਿੰਘ ਤੇਜਿੰਦਰ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਮੈਂ ਜੀ ਹਰਿਆਣਾ ਦੇ ਰਹਿਣ ਵਾਲਾ ਫਤਪਿੰਡ ਫਤਿਹਪੁਰ ਠੀਕ ਹੈ ਜੀ ਉਸੇ ਇਹ ਬੋਡੀ ਬਿਲਡਿੰਗ ਦੇ ਖੇਤਰ ਦੇ ਵਿੱਚ ਮੈਡਲ ਹਾਸਲ ਕੀਤੇ ਆ ਕਿਹੜੀ ਜਗ੍ਹਾ ਕੰਪੀਟੀਸ਼ਨ ਹੋਇਆ ਸੀਗਾ ਤੇ ਕੀ ਕਹਣਾ ਚਾਹੁੰਦੇ ਹੋ ਸਾਡਾ ਜੀ ਕੰਪੀਟੀਸ਼ਨ THAILAND ਵਿੱਚ ਹੋਇਆ ਸੀ ਦੋ ਤਰੀਕ ਨੂੰ ਸੀ ਗਏ ਤੇ ਉੱਥੋਂ ਬਹੁਤ ਵਧੀਆ ਐਕਸਪੀਰੀਅੰਸ ਆ ਤੇ ਮੈਂ ਆਪਣੇ weight category ਵਿੱਚ gold medal ਜਿੱਤ ਕੇ ਉਸ ਤੋਂ ਬਾਅਦ ਚ overall championship ਜਿੱਤ ਕੇ pro card ਵੀ ਹਾਸਲ ਕੀਤਾ ਜੀ ਕਿਹੜੀ ਫੈਡਰੇਸ਼ਨ ਵੱਲੋਂ ਉੱਥੇ ਕਰਵਾਇਆ ਗਿਆ ਸੀ ਸਾਡੇ UWSFF ਯੂਨਾਈਟਿਡ ਵਰਲਡ ਫਿਟਨੈਸ ਸਪੋਰਟਸ ਐਂਡ ਫਿਟਨੈਸ ਐਸੋਸੀਏਸ਼ਨ ਕਿੰਨੇ ਕੰਟਰੀਆਂ ਵੱਲੋਂ ਕਿੰਨੀਆਂ ਕੰਟਰੀਜ਼ ਕੋਲੋਂ ਪਾਰਟਿਸਿਪੇਟ ਕੀਤਾ ਗਿਆ ਸੀ ਉੱਥੇ ਹੀ ਕਾਫੀ ਕੰਟਰੀਆਂ ਤੋਂ ਪਾਰਟਿਸਿਪੇਟ ਕੀਤਾ ਗਿਆ ਸੀ ਤਾਂ ਫਿਲੀਪੀਨ ਇੰਗਲੈਂਡ ਥਾਈਲੈਂਡ ਦੇ ਵੀ ਕੁਝ ਹੋਰ ਵੀ ਆਲੇ ਦੁਆਲੇ ਦੇ ਬਹੁਤ ਦੇਸ਼ਾਂ ਦੇ ਲੋਕ ਉਥੇ ਇਸ ਖਿਡਾਰੀਆ ਤਲੀਬ ਬਹੁਤ ਆਈ ਤੁਸੀਂ ਸੈਂਕੜੇ ਨੋਸਵਾਨਾਂ ਵਿੱਚੋਂ ਤੁਸੀਂ ਕਿਉਂ ਉੱਥੇ ਹੋ 골ਡ ਮੈਡਲ ਜਿੱਤੇ ਆਵੋ ਅਵਰਲ ਵੀ ਜੀ ਸੋ ਕਿਹੋ ਜਿਹਾ ਫੀਲ ਕਰ ਰਹੇ ਹੋ ਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਬਹੁਤ ਪ੍ਰਾਊਡ ਮੀ ਫੀਲ ਹੋ ਰਿਹਾ ਪਹਿਲੀ ਵਾਰੀ ਮੈਂ ਬਾਹਰ ਇੰਟਰਨੈਸ਼ਨਲ ਮੈਡਲ ਜਿੱਤ ਕੇ ਤਾਂ ਬਹੁਤ ਮਾਣ ਮਹਿਸੂਸ ਕਰ ਰਿਹਾ ਜੀ ਇਸ ਤੋਂ ਪਹਿਲਾਂ ਤੁਸੀਂ ਜਿੱਤੇ ਹੈ ਕੋਈ ਨੈਸ਼ਨਲ ਲੈਵਲ ਦੇ ਜਾਂ ਸਟੇਟ ਲੈਵਲ ਦੇ ਨਹੀਂ ਕੋਈ ਹਾਂਜੀ ਸਰ ਮੈਂ ਤਕਰੀਬਨ ਸਾਰੇ ਕੰਪੀਟੀਸ਼ਨ ਜਿੱਤ ਚੁੱਕਿਆ ਹਾਂ ਮਿਸਟਰ ਪੰਜਾਬ ਪਿਛਲੇ ਸਾਲ ਇਸ ਤੋਂ ਪੰਜਾਬ ਜਿੱਤਿਆ ਸੀ ਉਸ ਤੋਂ ਪਹਿਲਾਂ ਨਾਰਥ ਇੰਡੀਆ ਵਿੱਚ ਜਿੱਤ ਚੁੱਕਿਆ ਤੇ ਮਿਸਟਰੀ ਇੰਡੀਆ ਵਿੱਚ ਵੀ 골ਡ ਮੈਡਲ ਮੇਰਾ ਹੈਗਾ ਜੀ ਬਾਕੀ ਹੋਰ ਆਦੇਵਾਲੇ ਸਾਰੇ ਕੰਪੀਟੀਸ਼ਨ ਜਿੱਤ ਗਏ ਤੇ ਕਾਫੀ ਮੈਨੂੰ ਮਹਿਸੂਸ ਕਰਦਾ ਜੀ Aim ਕੀ ਹੈ ਜੀ ਤੁਹਾਡਾ ਅੱਗੇ Aim ਹੈ ਜੀ ਹੋਰ ਅਗਾਂਹ ਅੱਗੇ ਇੰਟਰਨੈਸ਼ਨਲ ਮੈਡਲ ਜਿੱਤ ਕੇ ਵਰਲਡ ਲੈਵਲ ਤੇ ਹੋਰ ਵੀ ਨਾਮ ਚਮਕਾਉਣਾ ਚਾਹੁੰਦਾ ਜੀ ਆਪਣੇ ਘਰਦਿਆਂ ਦਾ ਆਪਣਾ ਆਪਣੇ ਸ਼ਹਿਰ ਦਾ ਆਪਣੇ ਦੇਸ਼ ਦਾ ਬਹੁਤ ਸਾਰੇ ਨੌਜਵਾਨ ਹਨ ਜਿਹੜੇ ਬੋਡੀ ਬਿਲਡਿੰਗ ਦੇ ਕਿਤੇ ਦੇ ਨਾਲ ਸੰਬੰਧ ਰੱਖਦੇ ਨੇ ਮੁਕਾਬਲੇ ਵਿੱਚ ਇਸ ਕਿਉਂ ਹੁੰਦੇ ਨੇ ਆਪਣੇ ਪੱਧਰ ਤੇ ਸਾਰਾ ਖਰਚ ਕਰਦੇ ਨੇ ਅੱਜ ਤੱਕ ਸਰਕਾਰਾਂ ਵੱਲੋਂ ਪ੍ਰਸ਼ਾਸਨ ਵੱਲੋਂ ਨਹੀਂ ਸਾਥ ਦਿੱਤਾ ਜਾਂਦਾ ਕਿਵੇਂ ਦੇਖਦੇ ਹਾਂ ਹਾਂ ਜੀ ਸਰ ਇਹ ਗੱਲ ਬਿਲਕੁਲ ਸੱਚ ਹੈ ਜੀ ਕੋਈ ਵੀ ਸਾਥ ਦੇਣ ਨੂੰ ਤਿਆਰ ਨਹੀਂ ਹੈਗਾ ਫਿਲਹਾਲ ਹਜੇ ਤੱਕ ਕਿਸੇ ਵੀ ਸਰਕਾਰ ਵੱਲੋਂ ਜਾਂ ਕਿਸੇ ਵੀ ਲੀਡਰ ਵੱਲੋਂ ਕੋਈ ਵੀ 1 ਰੁਪਏ ਦੀ ਕਿਸੇ ਨੂੰ ਕੋਈ ਮਦਦ ਨਹੀਂ ਕੀਤੀ ਗਈ ਹੁਣ ਤੱਕ ਜਿੰਨਾ ਵੀ ਇੱਥੇ ਤੱਕ ਪਹੁੰਚਣ ਵਿੱਚ ਮੇਰੇ ਘਰਦਿਆਂ ਦਾ ਤੇ ਮੇਰਾ ਆਪਣੇ ਯੋਗਦਾਨ ਹੈ ਹਜੇ ਤੱਕ ਕਿਸੇ ਨੇ ਕੋਈ ਪੁੱਛਿਆ ਵੀ ਨਹੀਂ ਕੀ ਤੁਹਾਨੂੰ ਟਿਕਟ ਦੀ ਜਾਂ ਸਪਾਂਸਰਸ਼ਿਪ ਦੀ ਕਿਸੇ ਚੀਜ਼ ਦੀ ਲੋੜ ਹੈਗੀ ਜਾਂ ਨਹੀਂ ਹੈਗੀ ਹਜੇ ਤੱਕ ਜੋ ਵੀ ਕਰ ਰਹੇ ਹਾਂ ਸਾਰਾ ਕੁਝ ਆਪਣੀ ਮਿਹਨਤ ਤੇ ਆਪਣੇ ਪੈਸਿਆਂ ਤੇ ਆਪਣੇ ਆਪ ਵੀ ਕਰ ਰਹੇ ਜੀ ਭਾਜੀ ਮੇਰਾ ਨਾਮ ਹਿਮਾਂਸ਼ੂ ਤੱਕਿਆਰ ਹੈ ਜੀ ਹਿਮਾਂਸ਼ੂ ਜੀ ਤੁਸੀਂ ਵੀ THAILAND ਦੇ ਵਿੱਚ ਜੋ ਕੰਪੀਟੀਸ਼ਨ ਹੋਇਆ ਸੀ ਉਸ ਵਿੱਚ ਪਾਰਟਿਸਿਪੇਟ ਕੀਤਾ ਸੀ ਤਾਂ ਕੀ ਰਿਜ਼ਲਟ ਰਿਹਾ ਤੁਹਾਡਾ ਜੀ ਸਰ ਮੇਰਾ ਰਿਜ਼ਲਟ ਸਰ ਮੈਂ ਡਬਲ 골ਡ ਤੇ ਇੱਕ ਸਿਲਵਰ ਮੈਡਲ ਆਪਣੀ ਕੈਟਾਗਰੀ ਚ ਕੀਤਾ ਆ ਮੇਰਾ ਇੱਕ ਜੂਨੀਅਰ ਤੇ ਇੱਕ ਸੀਨੀਅਰ ਦੇ ਵਿੱਚ 골ਡ ਆਇਆ ਤੇ ਇੱਕ ਜੂਨੀਅਰ ਦੇ ਵਿੱਚ ਸੈਕੰਡ ਪਲੇਸ ਆਈ ਹੈ ਮੇਰੀ ਕਿਨੇ ਕਿੰਨੇ ਸਮੇਂ ਤੋਂ ਤੁਸੀਂ ਇਹਦੇ ਬੋਡੀ ਬਿਲਡਿੰਗ ਦੇ ਕਿਤੇ ਨਾਲ ਜੁੜੇ ਹੋ? ਸਰ ਵੈਸੇ ਮੈਂ ਫਿਟਨੈਸ professions ਦੇ ਵਿੱਚ 6 ਸਾਲਾਂ ਤੋਂ ਆਪਣੀ ਜਰਨੀ ਪ੍ਰੋਸੀਡ ਕਰ ਰਿਹਾ ਹਾਂ ਬਟ ਕੰਪੀਟੀਟਿਵ ਬੋਡੀ ਬਿਲਡਿੰਗ ਮੈਂ ਲਾਸਟ ਈਅਰ ਤੋਂ ਸ਼ੁਰੂ ਕੀਤੀ ਹੈ ਜੀ। ਜੀ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ ਉਹ ਕੀ ਕਹਣਾ ਚਾਹੁੰਦੇ ਹੋ ਕਿ ਲਗ ਮਾਨਨਾ ਤੁਸ ਹੋ ਰਹੀ। ਭਾਜੀ 22 ਸਾਲ ਦੀ ਉਮਰ 'ਚ ਹੋ ਕੇ ਆਪਣੇ ਦੇਸ਼ ਨੂੰ ਦੂਜੀ ਕੰਟਰੀ ਤੇ ਰਿਪਰੈਜ਼ੈਂਟ ਕਰਨਾ ਸਰ ਮੇਰੇ ਲਈ ਬਹੁਤ ਵੱਡੀ ਮਾਨ ਦੀ ਗੱਲ ਹੈ। ਮੇਰਾ ਫਰਸਟ ਇੰਟਰਨੈਸ਼ਨਲ ਕੰਪੀਟੀਸ਼ਨ ਸੀ ਮੈਂ ਆਪਣੇ ਫਰਸਟ ਇੰਟਰਨੈਸ਼ਨਲ ਕੰਪੀਟੀਸ਼ਨ ਦੇ ਵਿੱਚ ਜਿੱਤ ਹਾਸਲ ਕੀਤੀ ਹੈ ਤੇ ਆਪਣੇ ਘਰ ਪਰ ਸਰ ਮੇਰਾ ਇਹੀ ਏਮ ਹੈ ਜੀ ਕਿ ਮੈਂ ਸਾਰੇ ਯੂਥ ਨੂੰ ਇਸ ਚੀਜ਼ 'ਚ ਅੱਗੇ ਵਧਾਵਾਂ ਸਹੀ ਤਰੀਕੇ ਨਾਲ ਬਧਾਵਾਂ ਨਸ਼ੇ ਪੱਤੇ ਤੋਂ ਦੂਰ ਰੱਖਾਂ ਤੇ ਫਿਟਨੈਸ 'ਚ ਹੋਰ ਉਹਨਾਂ ਨੂੰ ਅੱਗੇ ਵਧਾਵਾਂ ਅਪਾ ਦੇਖਦੇ ਆ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਯੂਥ ਹੈ ਨੌਜਵਾਨੀ ਹੈ ਉਹ ਜ਼ਿਆਦਾਤਰ ਜਿਹੜਾ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੀ ਆ ਬਿਲਕੁਲ ਸਰ ਇੱਕ ਤੁਹਾਡੇ ਵਰਗੇ ਨੌਜਵਾਨ ਨੇ ਦੇਸ਼ ਦਾ ਨਾਮ ਰੋਸ਼ਨ ਕਰ ਰਿਹਾ ਆਪਣੀ ਸਿਹਤ ਪ੍ਰਤੀ ਤੁਸੀਂ ਜਿਹੜਾ ਕਿ ਚੰਗਾ ਸੁਨੇਹਾ ਦਿੱਤਾ ਹੈ ਹਾਂ ਜੀ ਕਿਸ ਤਰ੍ਹਾਂ ਵੇਖਦੇ ਹੋ ਅੱਜ ਦੇ ਇਸ ਸਮੇਂ ਦੇ ਵਿੱਚ ਇਸ ਤਰ੍ਹਾਂ ਜੋ ਨਸ਼ਿਆਂ ਦਾ ਦਬਦਬਾ ਵਧਿਆ ਜਾ ਰਿਹਾ ਜਾਂ ਕੀ ਸਰਕਾਰਾਂ ਨੂੰ ਪ੍ਰਚੱਲਨ ਕਰਨ ਜਾਂਦੀ ਹੈ ਸੋ ਸਰਕਾਰਾਂ ਨੂੰ ਤਾਂ ਇਹੀ ਮੇਰੇ ਵੱਲੋਂ ਅਪੀਲ ਹੈਗੀ ਹੈ ਕਿ ਨਸ਼ੇ ਪੱਤੇ ਨੂੰ ਥੋੜਾ ਕੰਟਰੋਲ ਕਰਕੇ ਯੂਥ ਨੂੰ ਸਹੀ ਰਾਹ ਵੱਲ ਪਾਓ ਕਿ ਉਹਨਾਂ ਨੂੰ ਚੰਗੀ ਸਿੱਖਿਆ ਦਿਓ ਕਿ ਤੁਸੀਂ ਆਪਣੇ ਸਿਹਤ ਤੋਂ ਵੱਧ ਕੇ ਤੁਹਾਡੇ ਸਰੀਰ ਤੋਂ ਕੁਝ ਨਹੀਂ ਹੈਗਾ ਨਸ਼ੇ ਪੱਤੇ ਅੱਜ ਦੀ ਗੇਮ ਹੈਗੀ ਹੈ ਕੱਲ ਦੀ ਹੈ ਨਹੀਂ ਸਰੀਰ ਸਾਡੀ ਜ਼ਿੰਦਗੀ ਪਰ ਸਾਡੇ ਨਾਜ਼ ਰਹੂਗਾ ਤੇ ਸ਼ਰੀਰ ਤੋਂ ਵੱਧ ਕੁਝ ਵੀ ਨਹੀਂ ਹੈਗਾ ਮੈਂ ਤਾਂ ਨੌਜਵਾਨਾਂ ਨੂੰ ਉਹੀ ਕਹਾਂਗਾ ਤੁਸੀਂ ਸਹੀ ਖਾਓ ਪੀਓ ਆਪਣਾ ਤੇ ਆਪਣੇ ਘਰ ਪਰਿਵਾਰ ਵੱਲ ਦੇਖੋ ਤੇ ਆਪਣੀ ਸਿਹਤ ਬਣਾਓ ਜਿਸ ਕਰਕੇ ਤੁਸੀਂ ਵੀ ਖੁਸ਼ ਰਹੋਗੇ ਤੁਹਾਡੇ ਘਰ ਦੇ ਵੀ ਖੁਸ਼ ਰਹੋਗੇ ਤੁਸੀਂ ਸੁਖੀ ਜ਼ਿੰਦਗੀ ਜਿਉਂਗੇ We at GNA University see potential in everyone and everything around us. We drive innovation and entrepreneurship. We groom competent global citizens to affect positive change around them.